ਕਿਸੇ ਹੋਰ ਦੀ USB cable ਦੇ ਨਾਲ ਤੁਹਾਨੂੰ ਆਪਣਾ ਫੋਨ Charge ਲਗਾਉਣਾ ਹੁਣ ਮਹਿੰਗਾ ਪੈ ਸਕਦਾ ਹੈ। ਤੁਸੀਂ ਵੀ ਸੋਚ ਰਹੇ ਹੋਵੋਗੇ ਕਿ ਇੱਦਾਂ ਕਿਵੇਂ ਹੋ ਸਕਦਾ। ਤਾਂ ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਜੇਕਰ ਤੁਸੀਂ ਕਿਤੇ ਬਾਹਰ ਜਾ ਕੇ ਕਿਸੇ ਹੋਰ ਦੀ USB cable ਆਪਣੇ ਫੋਨ ਨੂੰ ਚਾਰਜ ਕਰਨ ਦੇ ਲਈ ਵਰਤੋਗੇ, ਤਾਂ ਤੁਹਾਡਾ ਸਾਰਾ ਡਾਟਾ ਹੈਕਰ ਦੇ ਕੋਲ ਪਹੁੰਚੇਗਾ ਤੇ ਜਿੱਦਾਂ ਹੀ ਹੈਕਰ ਦੇ ਕੋਲ ਤੁਹਾਡੇ ਫੋਨ ਦਾ ਸਾਰਾ ਡਾਟਾ ਪਹੁੰਚ ਗਿਆ, ਤੇ ਨਾਲ ਦੀ ਨਾਲ ਤੁਹਾਡੇ ਬੈਂਕ ਅਕਾਊਂਟਸ ਖਾਲੀ ਹੋ ਜਾਣਗੇ। ਤੇ ਇਸ ਚੀਜ਼ ਨੂੰ ਅਸੀਂ ਆਸਾਨ ਜਿਹੜੀ ਐਗਜ਼ਾਮਪਲ ਦੇ ਨਾਲ ਸਮਝਾਉਂਦੇ ਹਾਂ ਕਿ ਜਸਟ ਸਪੋਜ਼ ਕਿ ਤੁਸੀਂ ਕਿਤੇ ਬਾਹਰ ਗਏ ਹੋ ਤੇ ਬਾਹਰ ਜਾ ਕੇ ਤੁਹਾਨੂੰ ਆਪਣੇ ਫੋਨ ਦੇ ਵਿੱਚ ਬਹੁਤ ਜ਼ਰੂਰੀ ਕੰਮ ਕਰਨਾ ਹੈ, ਪਰ ਤੁਹਾਡੇ ਫੋਨ ਦੇ ਵਿੱਚ ਚਾਰਜਿੰਗ ਖਤਮ ਹੋ ਗਈ ਹੈ। ਤੇ ਉੱਥੇ ਜਾ ਕੇ ਅਸੀਂ ਅਕਸਰ ਦੇਖਦੇ ਹਾਂ ਕਿ ਕਈ ਥਾਵਾਂ ਤੇ ਸਰਕਾਰ ਦੇ ਵੱਲੋਂ ਚਾਰਜਿੰਗ ਜਿਹੜੇ ਪੋਰਟਸ ਨੇ ਉਹ ਬਣਾਏ ਗਏ ਨੇ, ਤੇ ਉੱਥੇ ਜਦੋਂ ਅਸੀਂ ਜਾਂਦੇ ਹਾਂ ਤਾਂ ਕਈ ਵਾਰ ਅਜਿਹਾ ਹੁੰਦਾ ਕਿ ਉੱਥੇ ਕਿਸੇ ਹੋਰ ਦੇ ਵੱਲੋਂ ਉੱਥੇ ਇੱਕ ਚਾਰਜਿੰਗ ਕੇਬਲ ਲਗਾਈ ਜਾਂਦੀ ਹੈ ਤੇ ਅਕਸਰ ਸਾਨੂੰ ਕਹਿ ਦਿੰਦੇ ਨੇ ਕਿ ਤੁਸੀਂ ਸਾਡੀ ਚਾਰਜਿੰਗ ਕੇਬਲ ਦੀ ਵਰਤੋਂ ਕਰ ਸਕਦੇ ਹੋ ਜੇਕਰ ਤੁਹਾਡੇ ਫੋਨ ਤੇ ਉਹ ਲੱਗਦੀ ਹੈ। ਪਰ ਜੇਕਰ ਤੁਸੀਂ ਉਹ ਗਲਤੀ ਦੇ ਨਾਲ ਉਸ ਕੇਬਲ ਦੀ ਵਰਤੋਂ ਕਰ ਲਿੱਤੀ ਤੇ ਉਸ ਤੋਂ ਬਾਅਦ ਫਿਰ ਤੁਸੀਂ ਕੋਈ ਧਿਆਨ ਵੀ ਨਹੀਂ ਦਿੱਤਾ, ਤੇ ਤੁਹਾਨੂੰ ਦੱਸ ਦਈਏ ਕਿ ਉਸ ਕੇਬਲ ਦੇ ਵਿੱਚ ਕੁਝ Hackers ਹੁੰਦੇ ਨੇ ਜਿਹੜੇ ਉੱਥੇ ਆਲਰੇਡੀ ਮੌਜੂਦ ਹੋਣਗੇ, ਤੁਹਾਨੂੰ ਇਹ ਯੂਜ਼ ਕਰਨ ਦੇ ਲਈ ਕਹਿਣਗੇ ਕੇਬਲ ਨੂੰ, ਤੇ ਉਹਨਾਂ ਨੇ ਉਸ ਕੇਬਲ ਦੇ ਵਿੱਚ ਇੱਕ ਛੋਟੀ ਜਿਹੀ ਚਿਪ ਲਗਾਈ ਗਈ ਹੋਵੇਗੀ ਤੇ ਉਹ ਚਿਪ ਜਿੱਦਾਂ ਹੀ ਤੁਹਾਡੇ ਫੋਨ ਦੇ ਨਾਲ ਅਟੈਚ ਹੋਏਗੀ, ਫਿਰ ਚਾਹੇ ਤੁਸੀਂ ਉਹਨੂੰ 15 ਮਿੰਟ ਲਈ ਆਪਣਾ ਫੋਨ Charge ਲਗਾਓ, 20 ਮਿੰਟ ਲਈ ਲਗਾਓ ਜਾਂ ਫਿਰ ਤੁਸੀਂ ਸਿਰਫ 10 ਮਿੰਟ ਲਈ ਲਗਾਓ, ਇੰਨੇ ਕੁ ਸਮੇਂ ਦੇ ਵਿੱਚ ਤੁਹਾਡੇ ਫੋਨ ਦਾ ਡਾਟਾ ਉਸ ਚਿਪ ਦੇ ਵਿੱਚ ਟ੍ਰਾਂਸਫਰ ਹੋ ਜਾਏਗਾ ਤੇ ਨਾਲ ਦੀ ਨਾਲ ਤੁਹਾਡੇ ਫੋਨ ਦੇ ਪਾਸਵਰਡਸ ਜਾਂ ਜਿਹੜੀ ਵੀ ਇਨਫੋਰਮੇਸ਼ਨ ਤੁਸੀਂ ਆਪਣੇ ਫੋਨ ਦੇ ਵਿੱਚ ਸੇਵ ਕੀਤੀ ਹੋਏਗੀ, ਸਾਰੀ ਹੈਕਰ ਤੱਕ ਪਹੁੰਚ ਜਾਏਗੀ। ਤੇ ਜਨਰਲੀ ਇਦਾਂ ਹੀ ਹੁੰਦਾ ਕਿ ਅਸੀਂ ਆਪਣੇ ਫੋਨ ਦੇ ਵਿੱਚ ਇੱਕ ਸੇਫ ਸਪੇਸ ਤੇ ਆਪਣੇ ਬੈਂਕ ਅਕਾਊਂਟਸ ਦਾ ਪਾਸਵਰਡ, ਆਪਣੇ ਫੋਨ ਦਾ ਪਾਸਵਰਡ ਜਾਂ ਹਰ ਚੀਜ਼ ਦਾ ਪਾਸਵਰਡ ਆਪਣੇ ਫੋਨ ਦੇ ਵਿੱਚ ਰੱਖਦੇ ਹੀ ਹਾਂ, ਤੇ ਸਾਰਾ ਕੁਝ ਉਹ ਹੈਕਰ ਦੇ ਕੋਲ ਪਹੁੰਚੇਗਾ ਤੇ ਨਾਲ ਦੀ ਨਾਲ ਤੁਹਾਡੇ ਬੈਂਕ ਅਕਾਊਂਟਸ ਖਾਲੀ ਹੋ ਸਕਦੇ ਨੇ। ਤਾਂ ਇਸ ਚੀਜ਼ ਦੇ ਲਈ ਜੇਕਰ ਤੁਸੀਂ ਬਾਹਰ ਕਿਤੇ ਵੀ ਜਾ ਰਹੇ ਹੋ ਤਾਂ ਆਪਣੇ ਫੋਨ ਨੂੰ ਹਮੇਸ਼ਾ ਆਪਣੀ ਹੀ ਚਾਰਜਿੰਗ ਕੇਬਲ ਦੇ ਨਾਲ ਚਾਰਜ ਲਗਾਉਣਾ ਚਾਹੀਦਾ। ਅਜਿਹਾ ਕੋਈ ਵੀ ਕੰਮ ਜਿਹੜਾ ਸਾਨੂੰ ਨਹੀਂ ਕਰਨਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਸਾਈਬਰ ਫਰਾਡਸ ਕਾਫੀ ਜ਼ਿਆਦਾ ਜਿਹੜੇ ਨੇ ਉਹ ਵੀ ਹੁਣ ਡਿਜੀਟਲ ਹੋ ਚੁੱਕੇ ਨੇ। ਡਿਜੀਟਲ ਟੈਕਨੀਕਸ ਦੀ ਜਿਹੜੀ ਉਹ ਵਰਤੋਂ ਕਰ ਰਹੇ ਨੇ ਤਾਂ ਕਿ ਲੋਕਾਂ ਦੇ ਨਾਲ ਸਾਈਬਰ ਕ੍ਰਾਈਮ ਨੂੰ ਅੰਜਾਮ ਦਿੱਤਾ ਜਾ ਸਕੇ, ਲੋਕਾਂ ਤੋਂ ਮੋਟੇ ਪੈਸੇ ਜਿਹੜੇ ਨੇ ਉਹ ਠੱਗੇ ਜਾ ਸਕਣ, ਕਿਉਂਕਿ ਲੋਕ ਅਕਸਰ ਹੀ ਜਿਹੜੇ ਵੀ ਉਹ ਅਰਨ ਕਰਦੇ ਨੇ, ਜਿਹੜੀ ਵੀ ਉਹ ਕਮਾਈ ਕਰਦੇ ਨੇ, ਆਪਣੇ ਬੈਂਕ ਅਕਾਊਂਟਸ ਵਿੱਚ ਸੇਫ ਰੱਖਦੇ ਨੇ ਤਾਂ ਕਿ ਫਿਊਚਰ ਦੇ ਵਿੱਚ ਜਦੋਂ ਵੀ ਉਹਨਾਂ ਨੂੰ ਆਪਣੇ ਪੈਸਿਆਂ ਦੀ ਲੋੜ ਪਵੇ ਤਾਂ ਨਾਲ ਦੀ ਨਾਲ ਉਹ ਪੈਸੇ ਕੱਢ ਕੇ ਉਹਨਾਂ ਦੀ ਵਰਤੋਂ ਕਰ ਲੈਣ। ਪਰ ਸਾਈਬਰ ਫਰਾਡਸ ਨੇ ਮਿੰਟਾਂ ਦੇ ਵਿੱਚ ਇੱਕ ਛੋਟਾ ਜਿਹਾ ਜਿਹੜਾ ਇਹ ਕੰਮ ਕਰਨਾ ਤੇ ਨਾਲ ਦੀ ਨਾਲ ਤੁਹਾਡੇ ਸਾਰੇ ਬੈਂਕ ਅਕਾਊਂਟਸ ਨੂੰ ਖਾਲੀ ਕਰ ਦੇਣਾ। ਤੇ ਸਾਈਬਰ ਫਰਾਡਸ ਤੋਂ ਸਾਵਧਾਨ ਰਹਿਣ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਹਰ ਇੱਕ ਛੋਟੀ ਚੀਜ਼ ਦੇ ਨਾਲ ਸਾਈਬਰ ਫਰਾਡਸ ਨੇ ਇੱਕ ਸਾਈਬਰ ਕ੍ਰਾਈਮ ਜੋੜ ਦਿੱਤਾ ਹੈ। ਫਿਰ ਬੇਸ਼ੱਕ ਆਨਲਾਈਨ ਉਹ ਤੁਹਾਡਾ ਕੱਪੜੇ ਮੰਗਵਾਉਣਾ ਹੈ, ਹੁਣ ਉਸ ਦੇ ਨਾਲ ਵੀ ਸਾਈਬਰ ਫਰਾਡਸ ਦੇ ਵੱਲੋਂ ਇੱਕ ਮੈਸੇਜ ਫੋਨ ਦੇ ਵਿੱਚ ਭੇਜਿਆ ਜਾਂਦਾ ਸੀ ਤੇ ਜੋ ਵੀ ਉਹ ਵੀ ਇੰਡੀਆ ਪੋਸਟ ਦਾ ਇੱਕ ਮੈਸੇਜ ਹੁੰਦਾ ਸੀ, ਤੁਹਾਡੇ ਫੋਨ ਤੇ ਆਂਦਾ ਸੀ। ਤੁਸੀਂ ਸੋਚਦੇ ਹੋਵੋਗੇ ਕਿ ਅਸੀਂ ਕੁਝ ਆਰਡਰ ਕੀਤਾ ਹੈ, ਫਿਰ ਤੁਸੀਂ ਇਨਫੋਰਮੇਸ਼ਨ ਭਰਦੇ ਸੀ, ਨਾਲ ਦੀ ਨਾਲ ਇਨਫੋਰਮੇਸ਼ਨ ਸਾਈਬਰ ਫਰਾਡ ਤੱਕ ਪਹੁੰਚਦੀ ਸੀ ਤੇ ਇਨਫੋਰਮੇਸ਼ਨ ਦੇ ਨਾਲ ਤੁਹਾਡੇ ਬੈਂਕ ਅਕਾਊਂਟ ਖਾਲੀ ਹੋ ਜਾਂਦੇ ਸੀ। ਤੇ ਇਸ ਦੇ ਨਾਲ ਨਾਲ ਹੁਣ ਤੁਹਾਡੀਆਂ ਚਾਰਜਿੰਗ ਕੇਬਲਸ ਵੀ ਜੇਕਰ ਤੁਸੀਂ ਕਿਸੇ ਹੋਰ ਦੀਆਂ ਵਰਤ ਰਹੇ ਹੋ ਫੋਨ ਨੂੰ ਚਾਰਜ ਕਰਦੇ ਸਮੇਂ, ਤਾਂ ਉਹ ਵੀ ਹੁਣ ਬਹੁਤ ਜ਼ਿਆਦਾ ਸਾਵਧਾਨ ਰਹਿਣ ਦੀ ਲੋੜ ਹੈ, ਸਤਰਕ ਰਹਿਣ ਦੀ ਲੋੜ ਹੈ, ਤਾਂ ਕਿ ਤੁਹਾਡੇ ਨਾਲ ਕਿਸੇ ਵੀ ਤਰੀਕੇ ਦਾ ਕੋਈ ਵੀ ਸਾਈਬਰ ਫਰਾਡ ਨਾ ਹੋ ਸਕੇ। ਤੇ ਜੇਕਰ ਤੁਹਾਡੇ ਨਾਲ ਕੋਈ ਸਾਈਬਰ ਫਰਾਡ ਹੋਇਆ, ਬੇਸ਼ੱਕ ਉਹ ਘੱਟ ਪੈਸੇ ਦਾ ਹੈ ਜਾਂ ਜ਼ਿਆਦਾ ਪੈਸਿਆਂ ਦਾ ਹੈ, ਤਾਂ ਤੁਸੀਂ ਇਹ ਸੋਚ ਰਹੇ ਹੋ ਕਿ ਅਸੀਂ ਹੁਣ ਆਪਣੇ ਪੈਸੇ ਵਾਪਸ ਕਿਵੇਂ ਲਵਾਂਗੇ, ਤਾਂ ਇਸ ਦੇ ਲਈ ਸਰਕਾਰ ਦੇ ਵੱਲੋਂ ਵੀ ਇੱਕ ਵੈਬਸਾਈਟ ਬਣਾਈ ਗਈ ਹੈ ਤੇ ਸਰਕਾਰ ਦੇ ਵੱਲੋਂ ਲੋਕਾਂ ਨੂੰ ਮਦਦ ਪਹੁੰਚਾਉਣ ਦੇ ਲਈ, ਲੋਕਾਂ ਦੀਆਂ ਜਿਹੜੀਆਂ ਇਹ ਪ੍ਰੋਬਲਮਸ ਨੇ ਇਹਨਾਂ ਦਾ ਹੱਲ ਕਰਨ ਦੇ ਲਈ ਇੱਕ ਵੈਬਸਾਈਟ ਬਣਾਈ ਗਈ ਹੈ। ਤੁਸੀਂ ਉੱਥੇ ਜਾ ਕੇ ਆਪਣੀ ਪ੍ਰੋਬਲਮ ਜਿਹੜੀ ਹੈ ਉਹ ਦੱਸ ਸਕਦੇ ਹੋ ਤੇ ਉੱਥੇ ਤੁਸੀਂ ਆਪਣੀ ਸਾਰਾ ਕ੍ਰਾਈਮ ਜਿਹੜਾ ਉੱਥੇ ਰਜਿਸਟਰ ਕਰੋਗੇ, ਨਾਲ ਦੀ ਨਾਲ ਤੁਹਾਡੇ ਨੇੜਲੇ ਪੁਲਿਸ ਥਾਣੇ ਤੱਕ ਤੁਹਾਡੀ ਕੰਪਲੇਂਟ ਪਹੁੰਚੇਗੀ। ਜਿੱਦਾਂ ਹੀ ਤੁਹਾਡੀ ਕੰਪਲੇਂਟ ਉਸ ਪੁਲਿਸ ਥਾਣੇ ਤੱਕ ਪਹੁੰਚੇਗੀ ਤਾਂ ਉਸ ਤੋਂ ਬਾਅਦ ਉਸ ਤੇ ਕਾਰਵਾਈ ਕੀਤੀ ਜਾਏਗੀ ਤੇ ਜਿੱਦਾਂ ਹੀ ਉਹ ਕਾਰਵਾਈ ਹੋਏਗੀ ਤਾਂ ਜੇਕਰ ਤੁਹਾਡੀ ਕੰਪਲੇਂਟ ਸੱਚੀ ਹੋਏਗੀ ਤਾਂ ਤੁਹਾਡੇ ਪੈਸੇ ਤੁਹਾਡੇ ਤੱਕ ਵਾਪਸ ਪਹੁੰਚ ਜਾਣਗੇ। ਤੇ ਸਾਈਬਰ ਫਰਾਡਸ ਅੱਜਕੱਲ ਕਾਫੀ ਜ਼ਿਆਦਾ ਜਿਹੜੇ ਨੇ ਉਹ ਵੱਧ ਚੁੱਕੇ ਨੇ। ਸਾਈਬਰ ਫਰਾਡਸ ਨੇ ਲੋਕਾਂ ਤੋਂ ਪੈਸੇ ਠੱਗਣ ਦੇ ਅਲੱਗ-ਅਲੱਗ ਤਰੀਕੇ ਜਿਹੜੇ ਨੇ ਉਹ ਵੀ ਅਪਣਾਉਣੇ ਸ਼ੁਰੂ ਕਰ ਦਿੱਤੇ ਨੇ। ਤਾਂ ਇਸ ਲਈ ਅੱਜ ਇਸ ਡਿਜੀਟਲ ਯੁੱਗ ਦੇ ਵਿੱਚ ਜੇਕਰ ਲੋਕਾਂ ਦੀ ਆਮ ਰੂਟੀਨ ਦੀ ਜਿਹੜੀ ਅਲੱਗ-ਅਲੱਗ ਅਸੀਂ ਚੀਜ਼ਾਂ ਯੂਜ਼ ਕਰਦੇ ਹਾਂ ਉਹਦੇ ਵਿੱਚ ਹੈਲਪ ਕਰਦਾ, ਲੋਕਾਂ ਦੇ ਕੰਮਾਂ ਦੇ ਵਿੱਚ ਹੈਲਪ ਕਰਦਾ, ਤਾਂ ਨਾਲ ਹੀ ਡਿਜੀਟਲ ਟੈਕਨੀਕਸ ਦਾ ਨੁਕਸਾਨ ਵੀ ਲੋਕਾਂ ਨੂੰ ਕਾਫੀ ਜ਼ਿਆਦਾ ਹੋ ਸਕਦਾ, ਕਿਉਂਕਿ ਸਾਈਬਰ ਫਰਾਡਸ ਨੇ ਹਰ ਚੀਜ਼ ਦੇ ਨਾਲ ਕੋਈ ਨਾ ਕੋਈ ਕ੍ਰਾਈਮ ਜਿਹੜਾ ਉਹ ਜੋੜ ਦਿੱਤਾ ਹੈ। ਤੇ ਇਸ ਲਈ ਸਾਈਬਰ ਫਰਾਡਸ ਤੋਂ ਬਚ ਕੇ ਰਹੋ। ਕੋਈ ਵੀ ਅਜਿਹੇ ਲਿੰਕ ਤੇ ਜਾਂ ਕੋਈ ਵੀ ਅਜਿਹਾ ਕੰਮ ਕਰਨ ਤੋਂ ਪਹਿਲਾਂ 100 ਵਾਰ ਸੋਚੋ ਕਿ ਇਸ ਦਾ ਸਾਡੇ ਤੇ ਕੀ ਨੁਕਸਾਨ ਹੋਵੇਗਾ, ਇਸ ਦੇ ਸਾਨੂੰ ਕੀ ਫਾਇਦੇ ਹੋਣਗੇ। ਤੇ ਜੇ ਹੋਰ ਸਾਈਬਰ ਫਰਾਡਸ ਬਾਰੇ ਜਾਣਕਾਰੀ ਆਪਣੇ ਤੱਕ ਪਹੁੰਚਾਉਣ ਦੇ ਲਈ ਵੇਖਦੇ ਰਹੋ ਪੀਟੀਸੀ ਦਾ ਟੈਕਟ੍ਰਿਕਸ।